ਥੋੜਾ ਜਿਹਾ ਵਿਸਥਾਰ ਕਰਦਾ ਦੋ ਮਿੰਟੇ ਦਾ। ਗੁਰੂ ਕਿਹੋ ਜਿਹਾ? ਗੁਰੂ ਨੂੰ ਪਿਤਾ ਬਣਾ ਕੇ ਆਵਾਜ਼ ਮਾਰੋ, ਸਤਿਗੁਰ ਤੂੰ ਮੇਰਾ ਪਿਤਾ ਵਾ। ਇਹ ਬਚਨ ਤੇ ਆਪਾਂ ਪੜ੍ਹੇ ਹੋਣਗੇ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਇਹ ਵੀ ਬਚਨ ਪੜ੍ਹੇ ਹੋਣਗੇ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਪਰ ਗੁਰੂ ਕੇ ਸਿੱਖੋ, ਗੁਰੂ ਨੂੰ ਪਿਤਾ ਬਣਾ ਕੇ ਆਵਾਜ਼ ਮਾਰੋ ਤਾਂ ਵੀ ਆ ਜਾਂਦਾ। ਗੁਰੂ ਨੂੰ ਮਾਂ ਬਣਾ ਕੇ ਆਵਾਜ਼ ਮਾਰੋ, ਤੂੰ ਮੇਰੀ ਮਾਂ ਵਾ, ਤਾਂ ਵੀ ਆ ਜਾਂਦਾ। ਗੁਰੂ ਨੂੰ ਮਿੱਤਰ ਬਣਾ ਕੇ ਆਵਾਜ਼ ਮਾਰੋ, ਤੂੰ ਮੇਰਾ ਮਿੱਤਰ ਆ, ਤਾਂ ਵੀ ਆ ਜਾਂਦਾ। ਗੁਰੂ ਨੂੰ ਰੱਬ ਸਮਝ ਕੇ ਆਵਾਜ਼ ਮਾਰੋ ਕਿ ਤੂੰ ਮੇਰਾ ਪਰਮੇਸ਼ਰ ਆ, ਤਾਂ ਵੀ ਆ ਜਾਂਦਾ। ਗੁਰੂ ਨੂੰ ਆਪਣਾ ਬੰਧਪ ਰਿਸ਼ਤੇਦਾਰ ਸਮਝ ਕੇ ਆਵਾਜ਼ ਮਾਰੋ ਤਾਂ ਵੀ ਆ ਜਾਂਦਾ। ਹੱਦ ਹੋ ਗਈ, ਉਮਰ ਦੇ ਮੁਤਾਬਕ ਉਹਨੂੰ ਪੁੱਤ ਬਣਾ ਕੇ ਆਵਾਜ਼ ਮਾਰੋ ਤਾਂ ਵੀ ਆ ਜਾਂਦਾ। ਆਉਂਦਾ? ਆਖੋ ਸਤਨਾਮ ਸ਼੍ਰੀ। ਆਇਆ ਨਾ ਕਲਗੀਧਰ ਪਾਤਸ਼ਾਹ, ਕੀ ਕਹਿ ਕੇ ਉਹਨੇ ਸੋਚਿਆ ਮੇਰਾ ਪੁੱਤ ਹੋਵੇ ਇਹੋ ਜਿਹਾ, ਪਾਈਆਂ ਨਾ ਉਹਨੇ ਆਣ ਕੇ ਬਾਹਾਂ ਗਲ, ਉਮਰ ਦੇ ਮੁਤਾਬਕ, ਕਿਉਂਕਿ ਉਹਦੀ ਉਮਰ ਉਹਦੀ ਮਾਵਾਂ ਜੈਸੀ ਹੈ। ਇਹ ਇਤਿਹਾਸ ਵਿੱਚ ਇੱਕ ਵਾਰੀ ਨਹੀਂ ਕਿਤੇ ਜ਼ਿਕਰ ਆਇਆ ਕਿ ਉਹ ਪੁੱਤ ਬਣ ਕੇ ਗੋਦੀ 'ਚ ਬਹਿ ਜਾਂਦਾ। ਗੁਰਦੁਆਰਾ ਬੰਗਲਾ ਸਾਹਿਬ ਜਾਓ ਕਿਤੇ ਦਰਸ਼ਨ ਕਰਨ ਵਾਸਤੇ ਦਿੱਲੀ ਦੀ ਧਰਤੀ ਤੇ, ਉਹ ਗੁਰੂ ਦੇ ਸਿੱਖੋ, ਮਿਰਜ਼ਾ ਰਾਜਾ ਜੈ ਸਿੰਘ ਦਾ ਬੰਗਲਾ ਸੀ ਇਹ, ਜਿਹੜਾ ਉਹਨੇ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਦੇ ਦਿੱਤਾ। ਉਸ ਜਗ੍ਹਾ ਤੇ ਜਿਹਦੇ ਜਿੱਥੇ ਉਹਦਾ ਬੰਗਲਾ ਸੀ, ਉਸ ਜਗ੍ਹਾ ਤੇ ਅੱਜ ਗੁਰਦੁਆਰਾ ਬੰਗਲਾ ਸਾਹਿਬ। ਤੇ ਰਾਜਾ ਜੈ ਸਿੰਘ ਦੀ ਜਿਹੜੀ ਰਾਣੀ ਸੀ, ਵੱਡੀ ਰਾਣੀ ਪਟਰਾਣੀ, ਉਹਨੇ ਆਖਿਆ ਸੀ ਇਹ ਛੇ ਸੱਤ ਸਾਲ ਦਾ ਬਾਲਕ ਗੁਰੂ ਨਾਨਕ ਦੀ ਗੁਰਤਾ ਗੱਦੀ ਦਾ ਮਾਲਕ, ਇਹ ਬਾਲਕ ਗੁਰੂ ਨਾਨਕ ਦੀ ਗੱਦੀ ਦਾ ਮਾਲਕ ਹੋ ਸਕਦਾ, ਇਹ ਰੱਬ ਦਾ ਨੂਰ, ਰੱਬ ਦਾ ਅੱਲਾ ਖੁਦਾ ਦਾ ਸਰੂਪ ਹੋ ਸਕਦਾ ਇਹ ਬਾਲਕ। ਜੇ ਵਾਕਿਆ ਇਹ ਗੁਰੂ ਨਾਨਕ ਦੀ ਜੋਤ ਆ, ਇਹ ਅੱਲਾ ਖੁਦਾ ਤੇ ਰੱਬ ਦਾ ਨੂਰ ਆ ਗੁਰੂ ਹਰਕ੍ਰਿਸ਼ਨ, ਸਾਰੀਆਂ ਰਾਣੀਆਂ ਨੂੰ ਛੱਡ ਕੇ, ਸਾਰੀਆਂ ਗੋਲੀਆਂ ਨੂੰ ਛੱਡ ਕੇ ਇਹ ਮੇਰੇ ਬੱਚਿਆਂ ਵਰਗਾ ਵਾ। ਸਾਰੀਆਂ ਰਾਣੀਆਂ ਗੋਲੀਆਂ ਨੂੰ ਛੱਡ ਕੇ ਮੇਰੀ ਗੋਦੀ 'ਚ ਮਾਂ ਕਹਿ ਕੇ ਬੁਲਾ ਕੇ ਬਹਿ ਜਾਵੇ ਮੇਰੇ ਕੋਲ ਚੌਂਕੜਾ ਮਾਰ ਕੇ। ਇਹ ਕਿਤੇ ਇਤਿਹਾਸ 'ਚ ਪਹਿਲੀ ਵਾਰੀ ਥੋੜ੍ਹੀ ਆਇਆ। ਕਿਤੇ ਆਵਾਜ਼ ਤੇ ਮਾਰ ਕੇ ਵੇਖ ਉਹਨੂੰ, ਕਿਤੇ ਬੁਲਾ ਤੇ ਸਹੀ। ਉਹ ਇਹ ਨਹੀਂ ਵੇਖਦਾ ਤੂੰ ਮੈਨੂੰ ਪਿਤਾ ਕਹਿ ਕੇ ਬੁਲਾਉਣਾ, ਤੂੰ ਮੈਨੂੰ ਮਾਂ ਕਹਿ ਕੇ ਬੁਲਾਉਣਾ, ਸਤਿਗੁਰ ਇਹ ਨਹੀਂ ਤੱਕਦਾ ਤੂੰ ਮੈਨੂੰ ਰੱਬ ਸਮਝ ਕੇ, ਮਿੱਤਰ ਸਮਝ ਕੇ ਬੁਲਾਉਣਾ। ਉਹ ਕਹਿੰਦਾ ਉਮਰ ਦੇ ਮੁਤਾਬਕ ਤੂੰ ਮੈਨੂੰ ਪੁੱਤ ਕਹਿ ਕੇ ਵੀ ਬੁਲਾ ਲਾ, ਤਾਂ ਵੀ ਤੇਰੀ ਗੋਦੀ 'ਚ ਆ ਜਾਊਂਗਾ ਮੈਂ। ਸਾਰੀਆਂ ਰਾਣੀਆਂ ਨੂੰ ਛੱਡ ਕੇ, ਸਾਰੀਆਂ ਗੋਲੀਆਂ ਨੂੰ ਛੱਡ ਕੇ, ਸੱਜਣੋ ਸਾਰਿਆਂ ਦੇ ਸਿਰ ਦੇ ਉੱਤੇ ਸੋਟੀ ਰੱਖਦਾ ਰਿਹਾ ਮੇਰਾ ਗੁਰੂ ਹਰਕ੍ਰਿਸ਼ਨ ਸਾਹਿਬ। ਸ੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਜਿਨ੍ਹਾਂ ਨੂੰ ਅਰਦਾਸ 'ਚ ਰੋਜ਼ ਕਹਿੰਦੇ ਹੋ, ਕਹਿੰਦੇ ਆ ਵੀ ਗੋਲੀ ਆ, ਆ ਵੀ ਗੋਲੀ, ਆ ਵੀ ਛੋਟੀ ਰਾਣੀ ਆ, ਆ ਵੀ ਛੋਟੀ ਰਾਣੀ ਆ। ਜਦੋਂ ਉਹਦੀ ਵਾਰੀ ਆਈ, ਜਿਹਨੇ ਦਿਲ 'ਚ ਤਮੰਨਾ ਰੱਖੀ ਆ, ਉਹਦੇ ਸਿਰ ਤੇ ਸੋਟੀ ਨਹੀਂ ਲਾਈ। ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਕਹਿੰਦੇ ਇਹ ਮੇਰੀ ਮਾਂ ਜੈਸੀ ਆ। ਰਾਜਾ ਜੈ ਸਿੰਘ ਕਹਿੰਦਾ ਸਤਿਗੁਰ ਤਖਤ ਤੇ ਬੈਠੋ, ਜਿਸ ਦਾ ਬੰਗਲਾ ਸੀ। ਕਹਿੰਦਾ ਮਹਾਰਾਜ ਸਿੰਘਾਸਨ ਤੇ ਬੈਠੋ, ਤੁਹਾਡਾ ਆਸਣ ਲਾਇਆ ਵਾ। ਤੇ ਗੁਰੂ ਹਰਕ੍ਰਿਸ਼ਨ ਹੱਸ ਕੇ ਪਤਾ ਕੀ ਕਹਿੰਦੇ? ਕਹਿੰਦੇ ਰਾਜਾ ਜੈ ਸਿੰਘ, ਆਸਣ ਦੇ ਉੱਤੇ, ਤਖਤ ਦੇ ਉੱਤੇ ਬਾਅਦ ਵਿੱਚ ਬੈਠਣਾ ਵਾ, ਪਹਿਲਾਂ ਮਾਂ ਦੀ ਗੋਦੀ ਦਾ ਨਿੱਘ ਮਾਣ ਲਈਏ, ਪਹਿਲਾਂ ਮਾਂ ਦੀ ਗੋਦੀ ਦਾ ਨਿੱਘ ਲੈ ਲਈਏ। ਇਹ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਬੋਲ ਸਨ। ਔਰ ਪਿਆਰ ਵਿੱਚ ਭਿੱਜ ਕੇ ਰਾਜਾ ਜੈ ਸਿੰਘ ਦੀ ਰਾਣੀ ਦੀ ਗੋਦੀ 'ਚ ਬਹਿ ਗਿਆ ਅੱਠਵਾਂ ਪਾਤਸ਼ਾਹ। ਘੁੱਟ ਕੇ ਸੀਨੇ ਨਾਲ ਲਾ ਲਿਆ ਰਾਣੀ ਨੇ। ਕਹਿੰਦੀ ਸਤਿਗੁਰਾ ਭਰਮ ਦੇ ਕਿਲੇ ਤੋੜ ਦਿੱਤੇ ਹੀ ਮੇਰੇ, ਅੱਗੇ ਤੇ ਪੁੱਤ ਬਣ ਕੇ ਮੇਰੀ ਗੋਦੀ 'ਚ ਬੈਠਾ ਸੈਂ। ਇਹ ਰਾਣੀ ਕਹਿੰਦੀ ਸੀ ਰਾਜਾ ਜੈ ਸਿੰਘ ਦੀ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ, ਕਹਿੰਦੀ ਸਤਿਗੁਰਾ ਅੱਗੇ ਪੁੱਤ ਬਣ ਕੇ ਮੇਰੀ ਗੋਦ ਵਿੱਚ ਬੈਠਾ ਸੈਂ, ਇੱਕ ਕਿਰਪਾ ਹੋਰ ਕਰਦੇ ਗੁਰੂ ਹਰਕ੍ਰਿਸ਼ਨ ਸਾਹਿਬ। ਮਹਾਰਾਜ ਕਹਿੰਦੇ ਰਾਣੀ ਮਾਂ ਕਿਹੜੀ ਕਿਰਪਾ ਹੋਰ ਚਾਹਨੀ ਹੈ? ਤੂੰ ਪੁੱਤ ਬਣਾ ਕੇ ਆਖਿਆ ਸੀ ਕਿ ਪੁੱਤ ਬਣ ਕੇ ਮੇਰੀ ਗੋਦੀ ਵਿੱਚ ਬਹਿ ਜਾਵੇ, ਪੁੱਤ ਬਣ ਕੇ ਤੇਰੀ ਗੋਦੀ 'ਚ ਬਹਿ ਗਿਆ, ਹੋਰ ਕੀ ਚਾਹੁੰਦੀ ਹੈ? ਕਹਿੰਦੀ ਪਹਿਲਾਂ ਪੁੱਤ ਬਣ ਕੇ ਗੋਦੀ ਵਿੱਚ ਬੈਠਾ, ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਇੱਕ ਰਹਿਮਤ ਕਰ, ਹੁਣ ਤਖਤ ਦੇ ਉੱਤੇ ਬਿਰਾਜਮਾਨ ਹੋ, ਹੁਣ ਮੈਂ ਤੈਨੂੰ ਰੱਬ ਸਮਝ ਕੇ ਮੱਥਾ ਟੇਕਣਾ। ਅੱਜ ਮੇਰੇ ਬੰਗਲੇ ਵਿੱਚ ਨਿਰੰਕਾਰ ਆਇਆ, ਅੱਜ ਮੇਰੇ ਬੰਗਲੇ 'ਚ ਭਗਵਾਨ ਆਇਆ। ਉੱਥੇ ਸੁਰਤ ਰੱਖਿਓ, ਪੁੱਤਰ ਬਣਾ ਕੇ ਵੀ ਪੁਕਾਰਿਆ ਤੇ ਅੱਠਵੇਂ ਜਾਮੇ 'ਚ ਵੀ ਬਹਿ ਗਿਆ ਚੌਂਕੜਾ ਲਾ ਕੇ। ਬੜੀਆਂ ਦਲੀਲਾਂ ਵਾ ਐਸੀਆਂ ਇਤਿਹਾਸ 'ਚ। ਅੱਜ ਸਮਾਂ ਆਇਆ ਦਸਵਾਂ ਗੁਰਦੇਵ ਪਟਨੇ ਦੀ ਧਰਤੀ ਤੇ। ਰਾਣੀ ਮੈਣੀ ਕਹਿੰਦੀ ਜਿਹੋ ਜਿਹਾ ਗੋਬਿੰਦ ਰਾਏ ਮਾਤਾ ਗੁਜਰੀ ਦਾ ਪੁੱਤ ਹੈ, ਭਗਵਾਨ ਕਿਤੇ ਮੇਰੀ ਝੋਲੀ 'ਚ ਵੀ ਵਾਹਿਗੁਰੂ ਇਹੋ ਜਿਹਾ ਪੁੱਤਰ ਪਾ ਖਾਂ ਭਲਾ। ਉਹ ਵਿਚਾਰੀ ਭੋਲੀ ਕੀ ਜਾਣੇ ਗੋਬਿੰਦ ਰਾਏ ਵਰਗਾ ਇੱਕੋ ਹੀ ਗੋਬਿੰਦ ਹੈ ਜਿਹੜਾ ਇਸ ਧਰਤੀ ਤੇ ਪੈਦਾ ਹੋਇਆ, ਇਹੋ ਜਿਹਾ ਦੂਜਾ ਨਹੀਂ ਜੰਮਣਾ ਕਿਸੇ ਮਾਂ ਨੇ। ਉਹਦੇ ਗਲ ਬਾਹਾਂ ਪਾ ਲਈਆਂ ਜਾ ਕੇ ਰਾਣੀ ਦੇ, ਤੇ ਪਤਾ ਕੀ ਕਹਿੰਦੇ? ਕਹਿੰਦੇ ਮਾਂ ਭੁੱਖ ਲੱਗੀ ਆ, ਕੁਝ ਖਾਣ ਨੂੰ ਦੇ। ਉਹ ਤੇ ਦੁਨੀਆ ਦੀਆਂ ਭੁੱਖਾਂ ਮਿਟਾਉਣ ਵਾਸਤੇ ਆਇਆ, ਉਹ ਤੇ ਸੰਸਾਰ ਦੀਆਂ ਭੁੱਖਾਂ ਮਿਟਾਉਣ ਆਇਆ। ਇਹ ਕੇਵਲ ਸਬੱਬ ਤੇ ਬਹਾਨਾ ਸੀ ਉਹਦਾ ਕਿ ਮਾਂ ਦੇ ਗਲ ਲੱਗ ਕੇ ਇਹਦੀ ਤ੍ਰਿਪਤੀ ਕਰ ਦੇਵਾਂ, ਇਹਨੂੰ ਇਹ ਹੋਵੇ ਕਿ ਗੋਬਿੰਦ ਮੇਰਾ ਵੀ ਪੁੱਤ ਹੈ, ਇਕੱਲਾ ਗੁਜਰੀ ਦਾ ਨਹੀਂ ਗਾ ਇਹ। ਰਾਣੀ ਮੈਣੀ ਨੇ ਆਵਾਜ਼ ਦਿੱਤੀ ਆਪਣੀਆਂ ਗੋਲੀਆਂ ਨੌਕਰ ਰਾਣੀਆਂ, ਕਹਿੰਦੇ ਤਰ੍ਹਾਂ ਤਰ੍ਹਾਂ ਦੇ ਪਦਾਰਥ ਮੇਰੇ ਬੱਚੇ ਵਾਸਤੇ ਤਿਆਰ ਕਰੋ, ਅੱਜ ਕੋਈ ਮੈਨੂੰ ਮਾਂ ਕਹਿਣ ਵਾਸਤੇ ਆਇਆ। ਤੇ ਪਤਾ ਕੀ ਕਹਿੰਦੇ? ਅੰਤਰਜਾਮਤਾ ਵੇਖਿਓ ਸਤਿਗੁਰ ਦੀ। ਜਦੋਂ ਰਾਣੀ ਮੈਣੀ ਕਹਿੰਦੀ ਨਾ ਵੀ ਕੋਈ ਪਦਾਰਥ ਬਣਾਓ ਇਹਦੇ ਛਕਣ ਵਾਸਤੇ, ਤੇ ਕਲਗੀਆਂ ਵਾਲਾ ਦਾਤਾ ਗੋਦੀ 'ਚ ਬੈਠੇ ਪਤਾ ਕੀ ਕਹਿੰਦੇ? ਕਹਿੰਦੇ ਮਾਂ ਕੁਛ ਹੋਰ ਤਿਆਰ ਕਰਨ ਦੀ ਲੋੜ ਨਹੀਂ, ਆ ਅਲਮਾਰੀ ਵਿੱਚ ਜਿਹੜੇ ਛੋਲੇ ਤੇ ਪੂੜੀਆਂ ਹੁਣੇ ਥੋੜੀ ਦੇਰ ਪਹਿਲਾਂ ਬਣਾ ਕੇ ਰੱਖੇ ਹੀ ਨਾ, ਕਿਰਪਾ ਕਰ ਇਹ ਮੈਨੂੰ ਵੀ ਤੇ ਮੇਰੇ ਸਾਥੀਆਂ ਨੂੰ ਵੀ ਇਹੋ ਹੀ ਛਕਾ ਦੇ। ਅੰਤਰਜਾਮਤਾ ਵਾਈ ਕਲਗੀਧਰ ਦੀ। ਔਰ ਸੱਜਣੋ, ਸਤਿਗੁਰੂ ਪਾਤਸ਼ਾਹ ਨੂੰ ਤੇ ਉਹਨੇ ਛੋਲੇ ਪੂੜੀਆਂ ਛਕਾਏ, ਪਰ ਨਾਲ ਦਸ਼ਮੇਸ਼ ਪਿਤਾ ਨੇ ਆਖਿਆ ਜਿੰਨੀ ਦੇਰ ਪਟਨੇ ਦੀ ਧਰਤੀ ਤੇ ਰਵਾਂਗਾ ਮੈਂ ਵੀ ਛਕਦਾ ਰਵਾਂਗਾ, ਤੇ ਮਗਰੋਂ ਸਦੀਆਂ ਤੇ ਯੁੱਗਾਂ ਤੱਕ ਲੰਗਰ ਚੱਲਦੇ ਰਹਿਣਗੇ ਇੱਥੇ, ਅੱਜ ਵੀ ਚੱਲਦੇ ਜੀ। ਜਦੋਂ ਘਰ ਆਏ ਨਾ ਵਾਪਸ ਮਾਤਾ ਗੁਜਰੀ ਦੇ ਪਾਸ, ਤੇ ਮਾਤਾ ਦੀਆਂ ਲੱਤਾਂ ਨੂੰ ਚੰਬੜ ਗਏ ਆ ਕੇ ਕਲਗੀਧਰ ਦਾਤਾ। ਤੇ ਪਤਾ ਕੀ ਕਹਿੰਦੇ? ਕਹਿੰਦੇ ਮਾਤਾ ਜੀ ਅੱਜ ਨਾ ਇੱਕ ਮੇਰੀ ਮਾਂ ਹੋਰ ਵਾ, ਹੁਣ ਮੇਰੀਆਂ ਦੋ ਮਾਵਾਂ ਹੋ ਗਈਆਂ, ਇੱਕ ਮਾਤਾ ਗੁਜਰੀ, ਇੱਕ ਰਾਣੀ ਮੈਣੀ, ਉਹ ਵੀ ਮੇਰੀ ਮਾਂ ਵਾ। ਤੇ ਮਾਤਾ ਗੁਜਰੀ ਨੇ ਘੁੱਟ ਕੇ ਗਲ ਨਾਲ ਲਾਇਆ, ਬਹਿ ਗਈ ਲੈ ਕੇ ਨਾਲ। ਤੇ ਪਤਾ ਕੀ ਕਹਿੰਦੀ? ਕਹਿੰਦੀ ਬੇਟਾ ਗੋਬਿੰਦ, ਮਾਂ ਇੱਕ ਤੇ ਪੁੱਤ ਦੋ ਹੋਣ, ਇਸ ਗੱਲ ਦੀ ਸਮਝ ਤੇ ਆਈ ਵੀ ਮਾਂ ਇੱਕ ਹੋਵੇ ਤੇ ਪੁੱਤ ਦੋ ਹੋਣ, ਤਿੰਨ ਹੋਣ, ਚਾਰ ਹੋਣ, ਪੰਜ ਹੋਣ, ਇੱਕ ਮਾਂ ਦੇ ਚਾਰ ਪੰਜ ਪੁੱਤ ਵੀ ਹੋ ਸਕਦੇ ਆ। ਪਰ ਬੇਟਾ ਗੋਬਿੰਦ, ਮਾਤਾ ਗੁਜਰੀ ਜੀ ਕਹਿੰਦੇ ਪੁੱਤ ਮੈਂ ਇਹ ਗੱਲ ਪਹਿਲੀ ਵਾਰੀ ਲਾਲ ਤੇਰੇ ਮੂੰਹੋਂ ਸੁਣਦੀ ਪਈ ਆ ਵੀ ਪੁੱਤ ਇੱਕ ਤੇ ਮਾਵਾਂ ਦੋ। ਚਾਰ ਪੰਜ ਸਾਲ ਦੇ ਆ ਕਲਗੀਧਰ ਪਾਤਸ਼ਾਹ। ਕਹਿੰਦੇ ਇੱਕ ਮਾਂ ਦੇ ਦੋ ਪੁੱਤ ਤੇ ਹੋਣ, ਪਰ ਪੁੱਤ ਇੱਕ ਤੇ ਮਾਵਾਂ ਦੋ। ਕਲਗੀਧਰ ਪਾਤਸ਼ਾਹ ਨੂੰ ਮਾਤਾ ਗੁਜਰੀ ਕਹਿੰਦੇ ਮੇਰੀ ਸਮਝ 'ਚ ਨਹੀਂ ਆਈ ਗੱਲ। ਤੇ ਕਲਗੀਧਰ ਪਾਤਸ਼ਾਹ ਗਲ ਚੰਬੜ ਕੇ ਹੱਸ ਕੇ ਪਤਾ ਕੀ ਕਹਿੰਦੇ? ਕਹਿੰਦੇ ਮਾਂ ਹੋ ਕਿਉਂ ਨਹੀਂ ਸਕਦਾ, ਜਿਵੇਂ ਅੱਖਾਂ ਦੋ ਤੇ ਨਜ਼ਰ ਇੱਕ, ਅੱਖਾਂ ਦੋ ਆ ਨਾ ਤੇ ਨਜ਼ਰ ਇੱਕ। ਮਾਤਾ ਕਦੇ ਤੂੰ ਸੋਚਿਆ ਨਹੀਂ ਅੱਖਾਂ ਦੋ ਹੋਣ ਤੇ ਨਜ਼ਰ ਇੱਕ ਹੋਵੇ? ਮੇਰੀ ਇਹ ਮਾਂ ਕਦੇ ਇਹ ਵਿਚਾਰਿਆ ਨਹੀਂ ਇੱਕੋ ਚੰਦਰਮਾ ਕਈ ਤਲਾਬਾਂ, ਦਰਿਆਵਾਂ ਤੇ ਸਮੁੰਦਰਾਂ ਦੇ ਵਿੱਚ ਚਮਕਾਂ ਮਾਰਦਾ ਵਾ। ਚੰਦਰਮਾ ਇੱਕ ਵਾ, ਸਰੋਵਰ ਤੇ ਤਲਾਬ ਕਿੰਨੇ ਆ, ਸਾਰਿਆਂ ਵਿੱਚ ਚਮਕਾਂ ਮਾਰਦਾ। ਮਾਂ ਸੂਰਜ ਇੱਕ ਆ ਤੇ ਲੱਖਾਂ ਕਰੋੜਾਂ ਲੋਕਾਂ ਨੂੰ ਚਾਨਣ ਦਿੰਦਾ ਵਾ। ਜੇ ਮੈਂ ਤੇਰਾ ਪੁੱਤ ਵਾਂ ਤੇ ਰਾਣੀ ਮੈਣੀ ਦਾ ਪੁੱਤਰ ਕਿਉਂ ਨਹੀਂ ਗਾ ਹੋ ਸਕਦਾ? ਇਹ ਕਲਗੀਧਰ ਪਾਤਸ਼ਾਹ ਦੇ ਬੋਲ ਸਨ, ਇਸ਼ਾਰਾ ਸੀ ਉਸ ਦਸ਼ਮੇਸ਼ ਦਾ। ਸੱਜਣੋ ਪਤਾ ਕੀ, ਜਿਹੜੇ ਮਾਤਾ ਗੁਜਰੀ ਨੂੰ ਆਖਿਆ ਨਾ ਕਿ ਮਾਂ ਸੂਰਜ ਇੱਕ ਤੇ ਲੱਖਾਂ ਕਰੋੜਾਂ ਲੋਕਾਂ ਨੂੰ ਇੱਕ ਸੂਰਜ ਚਾਨਣ ਦੇ ਸਕਦਾ, ਮੈਂ ਦੋ ਮਾਵਾਂ ਦਾ ਪੁੱਤ ਕਿਉਂ ਨਹੀਂ ਹੋ ਸਕਦਾ? ਉਹਦਾ ਭਾਵ ਇਹ ਸੀ, ਕਲਗੀਧਰ ਦਾ ਇਸ਼ਾਰਾ ਸੀ ਕਿ ਮਾਂ ਜੇ ਉਹ ਆਕਾਸ਼ ਵਿੱਚ ਚੜਿਆ ਇੱਕ ਸੂਰਜ ਲੱਖਾਂ ਕਰੋੜਾਂ ਲੋਕਾਂ ਨੂੰ ਚਾਨਣਾ ਤੇ ਪ੍ਰਕਾਸ਼ ਦੇ ਸਕਦਾ, ਆਉਣ ਵਾਲੇ ਸਮੇਂ ਵਿੱਚ ਤੂੰ ਵੀ ਤੱਕੇਗੀ ਇਹ ਸਾਰੇ ਦਾ ਸਾਰਾ ਜਗਤ ਸੰਸਾਰ, ਸਾਰੀ ਤ੍ਰੈਲੋਕੀ ਵੇਖੇਗੀ ਕਿ ਮਾਤ ਗੁਜਰੀ ਦਾ ਬੇਟਾ ਗੋਬਿੰਦ ਸਾਰੇ ਦੇ ਸਾਰੇ ਸੰਸਾਰ ਦੇ ਲੋਕਾਂ ਨੂੰ ਚਾਨਣ ਵੰਡਦਾ ਹੈ, ਪ੍ਰਕਾਸ਼ ਦਿੰਦਾ, ਹਿਰਦਿਆਂ ਦਾ ਹਨੇਰਾ ਮੁਕਾ ਕੇ, ਦਿਲਾਂ ਦਾ ਹਨੇਰਾ ਮੁਕਾ ਕੇ ਸਾਰਿਆਂ ਦੇ ਅੰਦਰ ਸ਼ਬਦ ਦਾ ਚਾਨਣ ਪ੍ਰਕਾਸ਼ ਕਰ ਦਿੰਦਾ ਵਾ ਉਹ ਕਲਗੀਧਰ ਪਾਤਸ਼ਾਹ। ਐਸੇ ਐਸੇ ਕੌਤਕ ਜੇ ਉਹਦੇ। ਅੱਜ ਤੇ ਆਪਾਂ ਕਹਿੰਦੇ ਨਾ ਗੁਰੂ ਸਾਹਿਬ ਵਾਸਤੇ ਆਹ ਚੀਜ਼ਾਂ ਸੋਨੇ ਦੀਆਂ ਚਾਹੀਦੀਆਂ, ਆਹ ਚੀਜ਼ ਐਸ ਚੀਜ਼ ਸੋਨੇ ਦੀ ਚਾਹੀਦੀ ਆ। ਉਹ ਕਦੇ ਪਟਨਾ ਸਾਹਿਬ ਦੀ ਧਰਤੀ ਤੇ ਜਾ ਕੇ ਦੀਦਾਰ ਕਰਿਓ, ਉਹ ਆਪਣੇ ਬਾਂਹ ਦੇ ਵਿੱਚੋਂ ਸੋਨੇ ਦਾ ਲਾਹ ਕੇ ਕੜਾ ਗੰਗਾ ਵਿੱਚ ਸੁੱਟ ਦਿੰਦਾ। ਤੇ ਜੇ ਮਾਤਾ ਗੁਜਰੀ ਪੁੱਛਦੀ ਆ, ਪੁੱਤਰ ਇਹ ਸੋਨੇ ਦਾ ਕੜਾ ਪਾਇਆ ਸੀ, ਕਿੱਥੇ ਸੁੱਟਿਆ ਈ, ਆ ਮੈਨੂੰ ਦੱਸ। ਤੇ ਦੂਜੇ ਹੱਥ ਚੋਂ ਦੂਜਾ ਸੋਨੇ ਦਾ ਕੜਾ ਲਾਹ ਕੇ ਉਹ ਵੀ ਗੰਗਾ 'ਚ ਵਗਾ ਕੇ ਸੁੱਟ ਦਿੱਤਾ। ਕਹਿੰਦਾ ਇੱਥੇ ਕਦੇ ਸੁੱਟਿਆ, ਪਹਿਲਾਂ ਇੱਕ ਸੀਗਾ, ਦੂਜਾ ਵੀ ਗਿਆ ਹੁਣ। ਕਹਿਣ ਦਾ ਭਾਵ ਉਹਦਾ ਕੀ ਸੀ? ਉਹ ਕਹਿੰਦਾ ਇਹ ਚੀਜ਼ਾਂ ਵਸਤਾਂ ਜਿਹੜੀਆਂ ਮੈਂ ਇਹਨਾਂ ਦਾ ਨਾਲ ਪਿਆਰ ਤੇ ਮੋਹ ਮਮਤਾ ਵਿੱਚ ਨਹੀਂ ਜਕੜਿਆ। ਆ ਸਰਬਲੋਹ ਦਾ ਕੜਾ ਜਿਹੜਾ ਗਰੀਬ ਤੋਂ ਗਰੀਬ ਬੰਦਾ ਵੀ ਤੇ ਧਨਵਾਨ ਤੋਂ ਧਨਵਾਨ ਅਮੀਰ ਵੀ ਪਾ ਸਕਦਾ, ਉਹਨੇ ਇਹ ਕਕਾਰ ਤੁਹਾਨੂੰ ਦਿੱਤੇ ਕਲਗੀਧਰ ਪਾਤਸ਼ਾਹ। ਉਹਦਾ ਭਾਵ ਸਰਬ ਸਾਂਝੀਵਾਲਤਾ ਦੀ ਬਾਤ ਸੀ। ਕਲਗੀਧਰ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਐਸੇ ਮਹਾਨ ਕੌਤਕ ਉਹ ਲੋਕ ਭਾਵੇਂ ਉੱਥੇ ਪੰਡਤ ਸ਼ਿਵਦੱਤ ਵਰਗੇ ਵੱਸਦੇ ਹੋਣ, ਰਾਣੀ ਮੈਣੀ ਹੋਵੇ, ਕਰੀਮ ਬਖਸ਼ ਰਹੀਮ ਬਖਸ਼ ਵਰਗੇ ਉਸ ਧਰਤੀ ਦੇ ਉੱਤੇ ਹੋਣ, ਉਹ ਸਾਰੀ ਦੀ ਸਾਰੀ ਖਲਕਤ ਦਾ, ਸਾਰੇ ਦੇ ਸਾਰੇ ਸੰਸਾਰ ਦਾ ਸਾਂਝਾ ਸਤਿਗੁਰ। ਇੱਕ ਬਾਤ ਲਿਖੀ ਜੀ ਲਾਲਾ ਦੌਲਤ ਰਾਏ, ਫਿਰ ਉੱਥੇ ਜਿੱਥੋਂ ਬਾਤ ਸ਼ੁਰੂ ਕੀਤੀ ਸੀ ਮੈਂ, ਧਿਆਨ ਨਾਲ ਸੁਣਿਓ। ਜਿੱਦਣ ਕਲਗੀਧਰ ਪਾਤਸ਼ਾਹ ਦਾ ਇਹ ਇਤਿਹਾਸ ਲਿਖਣ ਲੱਗਾ, ਕਿਸੇ ਨੇ ਆਖਿਆ ਸੱਜਣਾ ਦਇਆਨੰਦ ਨੂੰ ਮੰਨਣ ਵਾਲਾ ਹੈ, ਇਤਿਹਾਸ ਲਿਖਦਾ ਕਲਗੀਧਰ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ, ਕਾਰਨ ਕੀ ਹੋ? ਕਹਿੰਦਾ ਇੱਕ ਪੂਰੇ ਦੇ ਪੂਰੇ ਪੈਗੰਬਰ ਦਾ ਜਿਹੜਾ ਅੰਦਰੋਂ ਵੀ ਸੰਪੂਰਨ ਤੇ ਬਾਹਰੋਂ ਵੀ ਸੰਪੂਰਨ ਹੋਵੇ, ਕਹਿੰਦਾ ਉਹਦਾ ਇਤਿਹਾਸ ਲਿਖਣ ਦਾ ਆਨੰਦ ਹੀ ਕੁਝ ਹੋ ਰਿਹਾ। ਪੁੱਛਿਆ ਕੀ ਸੋਚਿਆ ਈ? ਇੱਕ ਗੱਲ ਆਖੀ ਜੀ ਉਹਨੇ ਲਾਲਾ ਦੌਲਤ ਰਾਏ ਨੇ, ਕਹਿੰਦਾ ਜਦੋਂ ਮੈਂ ਕਲਗੀਧਰ ਪਿਤਾ ਦਾ ਇਤਿਹਾਸ ਲਿਖਣ ਲੱਗਾ, ਆ ਥੋੜਾ ਜਿਹਾ ਟਿਕਾ ਬਖਸ਼ਿਓ, ਕਹਿੰਦਾ ਜਦੋਂ ਮੈਂ ਕਲਗੀਧਰ ਪਿਤਾ ਦਾ ਇਤਿਹਾਸ ਲਿਖਣ ਲੱਗਾ, ਮੇਰੀ ਸੁਰਤ ਗਈ ਪਾਉਂਟਾ ਸਾਹਿਬ ਦੀ ਧਰਤੀ ਤੇ, ਤੇ ਕਹਿੰਦਾ ਅੰਦਰੋਂ ਆਵਾਜ਼ ਆਈ, ਗੁਰੂ ਗੋਬਿੰਦ ਸਿੰਘ ਇੱਕ ਮਹਾਨ ਕਵੀ ਆ। ਕਹਿੰਦਾ ਬਵੰਜਾ ਕਵੀ ਭਾਈ ਨੰਦ ਲਾਲ ਤੇ ਹੋਰ ਆਲੇ ਦੁਆਲੇ ਬੈਠੇ ਆ, ਬਾਜਾਂ ਵਾਲਿਆ ਤੇਰੇ ਵਰਗਾ ਕਵੀ ਇਸ ਧਰਤੀ ਤੇ ਦੂਸਰਾ ਕੋਈ ਨਹੀਂ ਹੋ ਸਕਦਾ। ਇਤਿਹਾਸ ਲਿਖਣਾ ਹੀ ਤੇ ਇੱਕ ਕਵੀ ਦਾ ਇਤਿਹਾਸ ਲਿਖ। ਕਹਿੰਦਾ ਜਦੋਂ ਕਲਗੀਧਰ ਦਾਤੇ ਨੂੰ ਇੱਕ ਕਵੀ ਦੇ ਰੂਪ ਵਿੱਚ ਮੈਂ ਵੇਖਿਆ ਤੇ ਇਤਿਹਾਸ ਲਿਖਣ ਲੱਗਾ, ਅਜੇ ਕਹਿੰਦਾ ਚਾਰ ਕੁ ਲਾਈਨਾਂ ਲਿਖੀਆਂ ਤੇ ਅੰਦਰੋਂ ਆਵਾਜ਼ ਆਈ, ਉਹ ਦੌਲਤ ਰਾਏ, ਗੁਰੂ ਗੋਬਿੰਦ ਸਿੰਘ ਇਕੱਲਾ ਇੱਕ ਕਵੀ ਹੀ ਨਹੀਂ, ਕਦੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੁਰਤ ਲੈ ਕੇ ਜਾ, ਉਹਦੇ ਸੀਸ ਤੇ ਕਲਗੀ, ਉਹਦੇ ਕੋਲ ਬਾਜ, ਉਹਦੇ ਕੋਲ ਤਾਜ, ਉਹਦੇ ਕੋਲ ਘੋੜੇ, ਉਹਦੇ ਕੋਲ ਹਾਥੀ, ਉਹਦਾ ਐਸਾ ਦਰਬਾਰ ਸਜਿਆ, ਉਹਦੇ ਪਾਸ ਫੌਜਾਂ, ਉਹਦੇ ਦਰਬਾਰ ਦੀ ਸ਼ਾਨੋ ਸ਼ੌਕਤ ਦੇ ਸਾਹਮਣੇ ਔਰੰਗਜ਼ੇਬ ਬਾਦਸ਼ਾਹ ਦਾ ਦਰਬਾਰ ਫਿੱਕਾ ਪੈ ਜਾਂਦਾ ਵਾ। ਉਹ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਵਾ, ਕੱਲਾ ਕਵੀ ਨਾ ਕਹਿ, ਜੇ ਇਤਿਹਾਸ ਲਿਖਣਾ ਇੱਕ ਸ਼ਹਿਨਸ਼ਾਹ ਦਾ ਇਤਿਹਾਸ ਲਿਖ।
ਕਹਿੰਦਾ ਜਦੋਂ ਮੈਂ ਸ਼ਹਿਨਸ਼ਾਹ ਦਾ ਇਤਿਹਾਸ ਲਿਖਣ ਲੱਗਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਤੂੰ ਮਹਾਨ ਸ਼ਹਿਨਸ਼ਾਹ ਵਾ, ਕਹਿੰਦਾ ਅਜੇ ਚਾਰ ਲਾਈਨਾਂ ਲਿਖੀਆਂ, ਤੇਰੇ ਕੋ ਬਾਜ, ਤਾਜ, ਘੋੜੇ, ਹਾਥੀ, ਫੌਜਾਂ, ਲਾਮ, ਲਸ਼ਕਰ, ਸੀਸ ਤੇ ਕਲਗੀ, ਸ਼ਾਹੀ ਦਰਬਾਰ ਵਾ ਤੇਰਾ, ਫੌਜਾਂ ਵਾ ਤੇਰੇ ਕੋਲ। ਕਹਿੰਦਾ ਜਦੋਂ ਸ਼ਹਿਨਸ਼ਾਹ ਦਾ ਇਤਿਹਾਸ ਲਿਖਣ ਲੱਗਾ ਵੀ ਤੂੰ ਇੱਕ ਸ਼ਹਿਨਸ਼ਾਹ ਵਾ, ਕਹਿੰਦਾ ਮੇਰੀ ਸੁਰਤ ਚਲ ਗਈ ਮਾਛੀਵਾੜੇ ਦੇ ਜੰਗਲ 'ਚ। ਉੱਥੇ ਨਾ ਉਹਦੇ ਕੋ ਬਾਜ, ਨਾ ਤਾਜ, ਨਾ ਘੋੜੇ, ਨਾ ਹਾਥੀ, ਨਾ ਫੌਜਾਂ, ਨਾ ਸੀਸ ਤੇ ਕਲਗੀ। ਉਹਨੂੰ ਤੇ ਕੋਈ ਇਹ ਵੀ ਨਹੀਂ ਕਹਿ ਰਿਹਾ ਕਿ ਸਤਿਗੁਰਾ ਜੇ ਭੁੱਖ ਲੱਗੀ ਪ੍ਰਸ਼ਾਦਾ ਛਕਾਵਾਂ, ਪਿਆਸ ਲੱਗੀ ਤੇ ਪਾਣੀ ਪਿਆਵਾਂ, ਜੇ ਨੀਂਦ ਆਈ ਉਹ ਤੇ ਘਾਹ ਦੇ ਉੱਤੇ ਸੱਥਰ ਯਾਰੜੇ ਦਾ ਸਾਨੂੰ ਸੱਥਰ ਚੰਗਾ ਕਹਿਣਾ, ਤੇਰੇ ਥੱਲੇ ਬਿਸਤਰਾ ਵਿਛਾ ਦਈਏ, ਸਰਾਣਾ ਦੇ ਦਈਏ ਸਿਰ ਥੱਲੇ। ਉਹਦਾ ਢੀਮ ਦਾ ਸਰਾਣਾ ਲੈ ਕੇ ਪਿਆ ਲੰਮਾ ਉਹਦੇ, ਉਹਨੂੰ ਸ਼ਹਿਨਸ਼ਾਹ ਕਿਵੇਂ ਆਖਾਂ? ਇਹ ਇੱਕ ਥੱਕਿਆ ਟੁੱਟਿਆ ਰਾਹੀ ਤੇ ਮੁਸਾਫਰ ਵਾਏ। ਕਹਿੰਦਾ ਜਦੋਂ ਮੈਂ ਥੱਕੇ ਟੁੱਟੇ ਰਾਹੀ ਮਾਛੀਵਾੜੇ ਦੇ ਉਸ ਮਾਹੀ ਦਾ ਇਤਿਹਾਸ ਲਿਖਣ ਲੱਗਾ, ਇਹ ਥੱਕਿਆ ਟੁੱਟਿਆ ਮੁਸਾਫਰ ਵਾ। ਕਹਿੰਦਾ ਅਜੇ ਚਾਰ ਲਾਈਨਾਂ ਲਿਖੀਆਂ ਤੇ ਮੇਰਾ ਦਿਲ ਕਹਿੰਦਾ ਉਹ ਸੱਜਣਾ ਇਹਨੂੰ ਮਾਛੀਵਾੜੇ ਦੇ ਜੰਗਲਾਂ 'ਚ ਪਾਟੇ ਚੋਲੇ ਨਾਲ ਤੇ ਧਰਤੀ ਤੇ ਲੰਮਾ ਪਿਆ ਨੰਗੀ ਸ਼ਮਸ਼ੀਰ ਲੈ ਕੇ ਇਹਦੇ ਚਰਨਾਂ 'ਚੋਂ ਸਿੰਮ ਦਾ ਖੂਨ, ਇਹ ਨਾ ਵੇਖ ਇਹਦੇ ਵਰਗਾ ਦਾਤਾ ਕੋਈ ਨਹੀਂ ਹੋ ਇਸ ਧਰਤੀ ਤੇ। ਇਹ ਬੜਾ ਤਕੜਾ ਦਾਤਾ ਦਾਨੀ ਹੋਏ, ਇਹਨੇ ਪੁੱਤ ਵੀ ਦਾਨ ਕਰ ਦਿੱਤੇ, ਇਹਨੇ ਭੂਆ ਦੇ ਪੁੱਤ ਵੀ ਤੋਰਤੇ, ਇਹਦੇ ਦਰ ਤੇ ਆਇਆ ਕੋਈ ਖਾਲੀ ਨਹੀਂ ਜਾਂਦਾ, ਇਹਦੇ ਵਰਗਾ ਦਾਤਾ ਕੋਈ ਨਹੀਂ। ਦੁਨੀਆ ਇਹਨੂੰ ਸਰਬੰਸ ਦਾਨੀ ਕਹਿੰਦੀ ਆ। ਇਤਿਹਾਸ ਲਿਖਣਾ ਇੱਕ ਦਾਨੀ ਦਾ ਇਤਿਹਾਸ ਲਿਖ, ਇਹ ਦਾਤਾ ਵਾ। ਕਹਿੰਦਾ ਜਦੋਂ ਮੈਂ ਦਾਨੀ ਦਾ ਇਤਿਹਾਸ ਲਿਖਣ ਲੱਗਾ ਨਾ ਵੀ ਤੂੰ ਬੜਾ ਵੱਡਾ ਦਾਤਾ ਤੇ ਦਾਨੀ ਆ, ਕਹਿੰਦਾ ਮੇਰੇ ਦਿਲ 'ਚ ਆਇਆ ਉਹ ਮਨਾ, ਜਿਹੜਾ ਦਾਤਾ ਹੁੰਦਾ ਨਾ, ਜਿਹੜਾ ਦਾਨੀ ਹੁੰਦਾ ਵਾ, ਉਹ ਕਿਸੇ ਅੱਗੇ ਹੱਥ ਨਹੀਂ ਅੱਡਦਾ। ਜਿਹੜਾ ਦਾਨੀ ਦਾਤਾ ਹੁੰਦਾ ਉਹ ਕਿਸੇ ਅੱਗੇ ਗੋਡੇ ਨਹੀਂ ਟੇਕਦਾ। ਜਿਹੜਾ ਦਾਨੀ ਹੁੰਦਾ ਦਾਤਾ ਹੁੰਦਾ ਕਿਸੇ ਕੋਲ ਮੰਗਦਾ ਨਹੀਂਗਾ ਕੁਝ। ਕਹਿੰਦਾ ਜਦੋਂ ਦਾਤਾ ਦਾਨੀ ਤੱਕਦਾ ਵਾ ਤੇ ਪੁੱਤਰ ਵੀ ਦਾਨ ਕਰ ਦਿੰਦਾ ਵਾ, ਪਰ ਕਹਿੰਦਾ ਦਾਤਾ ਤੇ ਕਿਸੇ ਅੱਗੇ ਹੱਥ ਜੋੜ ਕੇ ਖਲੋਤਾ ਹੋਵੇ। ਕਹਿੰਦਾ ਦਾਤਾ ਤੇ ਦਾਨੀ ਕਿਸੇ ਅੱਗੇ ਝੋਲੀ ਅੱਡ ਕੇ ਖਲੋਤਾ ਹੋਵੇ, ਹੋਵੇ ਦਾਤਾ ਤੇ ਦਾਨੀ ਕਿਸੇ ਅੱਗੇ ਬੁੱਕ ਅੱਡ ਕੇ ਖਲੋਤਾ ਹੋਵੇ। ਕਹਿੰਦਾ ਹੋਵੇ ਦਾਤਾ ਤੇ ਦਾਨੀ ਤੇ ਪੰਜਾਂ ਪਿਆਰਿਆਂ ਅੱਗੇ ਗੋਡੇ ਟੇਕ ਕੇ ਬੈਠਾ ਹੋਵੇ ਉਹ। ਜਦੋਂ ਮੈਂ ਦਾਤਾ ਤੱਕਣਾ ਵਾਂ ਤੇ ਉਹ ਪੁੱਤ ਵੀ ਦਾਨ ਕਰ ਦਿੰਦਾ, ਸਰਬੰਸ ਦਾਨ ਕਰ ਦਿੰਦਾ। ਕਹਿੰਦਾ ਜਦੋਂ ਦਾਤੇ ਦਾ ਇਤਿਹਾਸ ਲਿਖਣ ਲੱਗਾ ਸਾਧ ਸੰਗਤ, ਕਹਿੰਦਾ ਮੇਰੀ ਸੁਰਤ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਗਈ। ਪਹਿਲਾਂ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਉਂਦਾ ਤੇ ਪੰਜਾਂ ਨੂੰ ਅੰਮ੍ਰਿਤ ਛਕਾ ਕੇ ਉਹਨਾਂ ਅੱਗੇ ਗੋਡੇ ਟੇਕ ਕੇ ਬਹਿ ਜਾਂਦਾ। ਗੋਡੇ ਇਕੱਲੇ ਨਹੀਂ ਟੇਕਦਾ, ਹੱਥ ਜੋੜਦਾ ਵਾ, ਬੁੱਕ ਅੱਡਦਾ ਵਾ ਉਹਨਾਂ ਦੇ ਅੱਗੇ। ਤੇ ਜਿਵੇਂ ਪੰਜਾਂ ਪਿਆਰਿਆਂ ਨੂੰ ਉਹਨੇ ਅੰਮ੍ਰਿਤ ਛਕਾਇਆ ਸੀ ਨਾ, ਜਦੋਂ ਚੁਲਾ ਪਿਆਂਦਾ ਸੀ ਅੰਮ੍ਰਿਤ ਦਾ, ਤੇ ਬਾਜਾਂ ਵਾਲਾ ਕਹਿੰਦਾ ਸੀ, ਨਾਲੇ ਇਹ ਅੰਮ੍ਰਿਤ ਦਾ ਚੁਲਾ ਛਕ ਪੀ ਤੇ ਨਾਲੇ ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦਾ ਉਹ ਬਾਜਾਂ ਵਾਲਾ ਦਾਤਾ ਪੰਜਾਂ ਦੇ ਅੱਗੇ ਗੋਡੇ ਟੇਕ ਕੇ ਬੈਠਾ ਵਾ, ਪੰਜ ਪਿਆਰੇ ਖਲੋਤੇ ਆ, ਭਾਈ ਦਇਆ ਸਿੰਘ ਬਾਟੇ ਵਿੱਚੋਂ ਚੁਲਾ ਭਰਦਾ ਵਾ ਤੇ ਧਰਤੀ ਦੇ ਉੱਤੇ ਬੀਰ ਆਸਣ ਤੇ ਟਿਕੇ ਗੁਰੂ ਗੋਬਿੰਦ ਸਿੰਘ ਦੇ ਹੱਥ ਤੇ ਅੰਮ੍ਰਿਤ ਪਾ ਕੇ ਤੇ ਦਇਆ ਸਿੰਘ ਪਤਾ ਗੁਰੂ ਗੋਬਿੰਦ ਸਿੰਘ ਨੂੰ ਕੀ ਕਹਿੰਦਾ? ਕਹਿੰਦਾ ਨਾਲੇ ਅੰਮ੍ਰਿਤ ਦਾ ਘੁੱਟ ਪੀ ਤੇ ਨਾਲੇ ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਪੰਜਾਂ ਦੇ ਮਗਰ ਮਗਰ ਬੋਲਦਾ ਵਾ, ਮਗਰ ਮਗਰ। ਤੂੰ ਗੁਰੂ ਹੈ ਕਿ ਚੇਲਾ ਹੈ? ਤੂੰ ਦਾਤਾ ਹੈ ਕਿ ਪੰਜਾਂ ਦੇ ਅੱਗੇ ਹੱਥ ਬੰਨ੍ਹ ਕੇ ਉਹਨਾਂ ਕੋਲੋਂ ਕੁਝ ਮੰਗਣ ਵਾਲਾ ਹੈ? ਤੂੰ ਸ਼ਾਹੇ ਸ਼ਹਿਨਸ਼ਾਹ ਹੈ ਕਿ ਦਰਵੇਸ਼ ਫਕੀਰ ਜਾਂ ਮਾਛੀਵਾੜੇ ਦੇ ਜੰਗਲਾਂ ਦਾ ਥੱਕਿਆ ਟੁੱਟਿਆ ਰਾਹੀ ਤੇ ਮੁਸਾਫਰ ਹੈ? ਕਲਗੀਧਰ ਦਾਤਾ, ਤੂੰ ਦਰਵੇਸ਼ ਹੈ, ਤੂੰ ਸੰਤ ਹੈ ਕਿ ਸਿਪਾਹੀ ਹੈ? ਤੂੰ ਦਾਤਾ ਹੈ ਕਿ ਭਗਤ ਹੈ ਕਿ ਸੂਰਮਾ ਹੈ? ਤੂੰ ਤਲਵਾਰ ਦਾ ਧਨੀ ਹੈ ਕਿ ਜਾਂ ਮਹਾਨ ਤੀਰ ਅੰਦਾਜ਼ ਹੈ? ਤੂੰ ਜਥੇਦਾਰ ਹੈ, ਸਟੇਟਸਮੈਨ ਹੈ, ਆਰਗੇਨਾਈਜ਼ਰ ਹੈ? ਹੇ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਤੂੰ ਗੁਰੂ ਹੈ ਕਿ ਜਾਂ ਚੇਲਾ ਹੈ? ਹੇ ਦਸ਼ਮੇਸ਼ ਪਿਤਾ, ਤੂੰ ਇਸ ਧਰਤੀ ਦੇ ਉੱਤੇ ਤੁਰਿਆ ਫਿਰਦਾ ਖੁਦਾ ਭਗਵਾਨ ਕੇ ਰੱਬ ਦਾ ਨੂਰ ਹੈ। ਜਿਹੜਾ ਗੁਣ ਆਖਾਂ ਉਹ ਤੇਰੇ ਵਿੱਚ ਮੌਜੂਦ ਹੈ, ਤਾਂ ਕਰਕੇ ਆਖਣਾ ਵਾਂ ਤੇਰੇ ਵਰਗਾ ਰਹਿਬਰ ਪੈਗੰਬਰ ਅੱਜ ਤੱਕ ਨਾ ਇਸ ਧਰਤੀ ਤੇ ਪੈਦਾ ਹੋਇਆ ਤੇ ਨਾ ਇਸ ਧਰਤੀ ਤੇ ਪੈਦਾ ਹੋਏਗਾ। ਆ ਸਰਦਾਰੀਆਂ ਉਸ ਕਲਗੀਧਰ ਪਿਤਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀਆਂ ਬਖਸ਼ਿਸ਼ ਕੀਤੀਆਂ ਹੋਈਆਂ। ਗੁਰੂ ਕੇ ਸਿੱਖੋ, ਅੱਜ ਦੇ ਪ੍ਰਕਾਸ਼ ਦਿਹਾੜੇ ਤੇ ਕਲਗੀਧਰ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪੁੱਤ ਧੀਆਂ ਬਣਨ ਦਾ ਪ੍ਰਣ ਕਰੋ। ਕੱਲ੍ਹ ਨੂੰ ਅੰਮ੍ਰਿਤ ਸੰਚਾਰ ਹੋਣਾ ਵਾ, ਕਲਗੀਧਰ ਦੇ ਪੁੱਤਰ ਧੀਓ ਅੰਮ੍ਰਿਤ ਧਾਰੀ ਹੋ ਕੇ ਜੀਓ। ਜਿਸ ਨੇ ਤੁਹਾਡੇ ਵੱਲ ਹੱਥ ਕਰਕੇ ਆਖਿਆ ਸੀ, ਜਦੋਂ ਮਾਤਾ ਜੀ ਨੇ ਪੁੱਛਿਆ ਸੀ ਕਿ ਕਲਗੀਆਂ ਵਾਲਿਆ ਮੇਰੇ ਚਾਰੇ ਲਾਲ ਕਿੱਥੇ ਆ, ਸਾਰੀਆਂ ਸੰਗਤਾਂ ਬੈਠੀਆਂ, ਉਹਨੇ ਆਖਿਆ ਸੀ ਆ ਜਿੰਨੇ ਗੁਰੂ ਕੇ ਸਿੱਖ ਤੇ ਆ ਬੀਬੀਆਂ ਬੈਠੀਆਂ, ਇਹ ਸਾਰੇ ਦੇ ਸਾਰੇ ਮੇਰੇ ਪੋਤੇ ਆ, ਇਹ ਸਾਰੇ ਦੀਆਂ ਸਾਰੀਆਂ ਮੇਰੀਆਂ ਧੀਆਂ ਵਾਂ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਉਹਨੇ ਆਖਿਆ ਸੀ। ਇਸ ਲਈ ਕਲਗੀਧਰ ਦੇ ਪੁੱਤਰ ਧੀਓ ਅੰਮ੍ਰਿਤ ਧਾਰੀ ਹੋ ਕੇ ਜੀਓ। ਦਸ਼ਮੇਸ਼ ਦੇ ਪੁੱਤ ਧੀਆਂ ਬਣ ਕੇ ਨਾਮ ਬਾਣੀ ਨਾਲ ਪਾ ਕੇ ਸਾਂਝ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਬਣ ਜਾਈਏ, ਸਮੇਂ ਦੀ ਸਮਾਪਤੀ ਹੈ, ਇੰਨੀਆਂ ਬੇਨਤੀਆਂ ਪ੍ਰਵਾਨ ਕਰਿਆ ਜੇ। ਧੰਨ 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 ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ। ਜਿੱਥੇ ਸਾਰੀਆਂ ਸੰਗਤਾਂ ਨੇ ਬੜੇ ਟਿਕਾਅ ਵਿੱਚ ਵਿਚਾਰਾਂ ਕੀਰਤਨ ਸਰਵਣ ਕੀਤੇ ਤੇ ਸਰਵਣ ਕਰਨੇ ਆ, ਜਿੱਥੇ ਸਾਰੀਆਂ ਸੰਗਤਾਂ ਦਾ ਧੰਨਵਾਦ, ਉੱਥੇ ਗੁਰਦੁਆਰਾ ਸਾਹਿਬ ਦੇ ਸਾਰੇ ਹੀ ਸਤਿਕਾਰਯੋਗ ਪ੍ਰਬੰਧਕ ਸਾਹਿਬਾਨ ਸਾਰਿਆਂ ਦਾ ਦਿੱਤੇ ਪਿਆਰ ਸਤਿਕਾਰ ਦਾ ਬਹੁਤ ਬਹੁਤ ਧੰਨਵਾਦ। ਮੁੱਖ ਸੇਵਾਦਾਰ ਸਤਿਕਾਰਯੋਗ ਸਰਦਾਰ ਗੁਰਦੇਵ ਸਿੰਘ ਜੀ ਕੰਗ ਸਾਹਿਬ, ਉਹਨਾਂ ਦੀ ਸਾਰੀ ਦੀ ਸਾਰੀ ਪ੍ਰਬੰਧਕੀ ਟੀਮ, ਸਕੱਤਰ ਸਾਹਿਬ ਸਰਦਾਰ ਕੁਲਦੀਪ ਸਿੰਘ ਜੀ, ਸਾਰੇ ਦੇ ਸਾਰੇ ਪ੍ਰਬੰਧਕ ਸਾਹਿਬਾਨ, ਸਰਦਾਰ ਹਰਬੰਸ ਸਿੰਘ ਜੀ ਢਿੱਲੋਂ ਸਾਹਿਬ, ਜਿੱਥੇ ਸਾਰਿਆਂ ਦਾ ਧੰਨਵਾਦੀ ਹਾਂ, ਉੱਥੇ ਸੰਤ ਬਾਬਾ ਪ੍ਰੇਮ ਸਿੰਘ ਜੀ Sikh Cultural Society, Miani Welfare Society, ਅੱਜ ਗੁਰੂ ਕੇ ਪਿਆਰੇ ਸਾਰੇ ਜੋ ਦਸ਼ਮੇਸ਼ ਪਿਤਾ ਦੇ ਮਹਾਨ ਇਸ ਦਿਹਾੜੇ ਦੀਆਂ ਸੇਵਾਵਾਂ ਨਿਭਾ ਰਹੇ ਆ, ਤੁਹਾਡੇ ਸਾਰਿਆਂ ਦੇ ਦਿੱਤੇ ਪਿਆਰ ਸਤਿਕਾਰ ਦਾ ਬਹੁਤ ਬਹੁਤ ਧੰਨਵਾਦ। ਹੈੱਡ ਗ੍ਰੰਥੀ ਸਾਹਿਬ ਸਤਿਕਾਰਯੋਗ ਗਿਆਨੀ ਭੁਪਿੰਦਰ ਸਿੰਘ ਜੀ ਹੋਰੀ, ਵੀਰ ਜਸਮਿੰਦਰ ਸਿੰਘ ਜੱਸੀ ਜੀ, ਜਿਨ੍ਹਾਂ ਨੇ ਰਿਕਾਰਡਿੰਗ ਕਰਕੇ ਸਾਰੇ ਦੇ ਸਾਰੇ ਸੰਸਾਰ ਦੁਨੀਆ ਭਰ ਵਿੱਚ ਇਹ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਦਾ ਇਹ ਸਮਾਗਮ ਜਿਹੜਾ ਸਾਰੇ ਦੇ ਸਾਰੇ ਸੰਸਾਰ ਦੁਨੀਆ ਭਰ ਦੇ ਵਿੱਚ ਪਹੁੰਚਾਉਣਾ, ਸੰਸਾਰ ਦੇ ਕੋਨੇ-ਕੋਨੇ 'ਚ ਇਸ ਅਸਥਾਨ ਤੇ ਹੋਏ ਸਮਾਗਮ ਦੀਆਂ ਸੰਗਤਾਂ ਨੇ ਝਲਕੀਆਂ ਮਾਣ ਕੇ ਲਾਹਾ ਲੈਣਾ, ਸਾਰਿਆਂ ਦੇ ਦਿੱਤੇ ਪਿਆਰ ਸਤਿਕਾਰ ਦਾ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ। ਕੱਲ੍ਹ ਦਿਨ ਦੇ ਦੀਵਾਨ ਵਿੱਚ ਇੱਥੋਂ ਹੀ ਇਤਿਹਾਸ, ਇੱਥੋਂ ਹੀ ਵਿਚਾਰਾਂ ਕੱਲ੍ਹ ਐਤਵਾਰ ਦੇ ਦੀਵਾਨ ਵਿੱਚ ਵੀ ਸ਼ੁਰੂ ਕਰਾਂਗੇ। ਵੈ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਭੁੱਲਾਂ ਚੁੱਕਾਂ ਦੀ ਮਾਫੀ, ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।